Punjab AMPM ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਦੇ ਵਿੱਚ ਗਰਮੀ ਦੇ ਨਾਲ ਇਸ ਵਕਤ ਲੋਕ ਬੇਹਾਲ ਹੋ ਰਹੇ ਨੇ। ਲੋਕ ਇਸ ਵਕਤ ਇੰਨੇ ਕੁ ਪਰੇਸ਼ਾਨ ਨੇ ਕਿ ਘਰਾਂ ਤੋਂ ਬਾਹਰ ਨਹੀਂ ਨਿਕਲਦੇ। ਦੱਸ ਦਈਏ ਕਿ ਲੋਕਾਂ ਦੇ ਨਾਲ ਨਾਲ ਤੇਜ਼ ਗਰਮੀ, ਲੂ ਭਰੀ ਹਵਾ ਅਤੇ ਜੋ ਧੁੱਪ, ਜਿਸ ਦੇ ਨਾਲ ਤਾਪਮਾਨ ਹੈ ਇੰਨਾ ਜ਼ਿਆਦਾ ਵੱਧ ਗਿਆ ਹੈ ਕਿ ਲੋਕਾਂ ਦੇ ਨਾਲ ਨਾਲ ਪਸ਼ੂ ਪੰਛੀ ਅਤੇ ਜੀਵ ਜੰਤੂ ਵੀ ਗਰਮੀ ਤੋਂ ਪਰੇਸ਼ਾਨ ਹੋਏ ਪਏ ਨੇ। ਸੋ ਗਰਮੀ ਤੋਂ ਰਾਹਤ ਹੈ ਜੋ ਜਲਦੀ ਮਿਲਣ ਵਾਲੀ ਹੈ। ਦੱਸ ਦਈਏ ਕਿ ਜੋ ਮੌਨਸੂਨ ਹੈ, ਮੌਨਸੂਨ ਨੇ ਭਾਰਤ ਦੇ ਵਿੱਚ ਦਸਤਕ ਹੈ ਦੇ ਦਿੱਤੀ ਹੈ। ਮੌਨਸੂਨ ਜੋ ਕਿ ਬੰਗਾਲ ਦੀ ਖਾੜੀ ਦੇ ਵਿੱਚ ਲਗਭਗ 30 ਅਤੇ 31 ਮਈ ਦੇ ਵਿੱਚ ਪਹੁੰਚ ਜਾਵੇਗਾ। ਸੋ ਇੱਕ ਵਾਰ ਪਹਿਲਾਂ ਵੀ ਮੌਨਸੂਨ ਹੈ ਜੋ ਸਮੇਂ ਤੋਂ ਪਹਿਲਾਂ ਪਹੁੰਚ ਚੁੱਕਿਆ ਹੈ। 2017 ਦੇ ਵਿੱਚ ਵੀ ਚੱਕਰਵਾਤੀ ਤੂਫਾਨ ਦੇ ਕਾਰਨ ਮੌਨਸੂਨ ਹੈ ਜੋ ਭਾਰਤ ਦੇ ਵਿੱਚ ਸਮੇਂ ਤੋਂ ਪਹਿਲਾਂ ਹੀ ਦਸਤਕ ਹੈ ਦੇ ਦਿੱਤੀ ਸੀ। ਐਤਕੀ ਵੀ ਕੁਛ ਇਦਾਂ ਦਾ ਹੀ ਦੇਖਣ ਨੂੰ ਮਿਲਿਆ ਹੈ। ਚੱਕਰਵਾਤੀ ਤੂਫਾਨ ਜੋ ਕਿ ਸਾਈਕਲੋਨ ਦੀ ਵਜ੍ਹਾ ਦੇ ਨਾਲ ਜੋ ਮੌਨਸੂਨ ਹੈ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਜਲਦੀ ਪਹੁੰਚ ਜਾਵੇਗਾ। ਭਾਰਤ ਦੇ ਵਿੱਚ ਬੰਗਾਲ ਦੀ ਖਾੜੀ ਦੀ ਗੱਲ ਕਰੀਏ ਤਾਂ ਮੌਨਸੂਨ ਨੇ ਦਸਤਕ ਹੈ ਜੋ ਦੇ ਦਿੱਤੀ ਹੈ। 30 ਅਤੇ 31 ਮਈ ਨੂੰ ਉੱਥੇ ਮੌਨਸੂਨ ਦੇ ਨਾਲ ਬਰਸਾਤਾਂ ਨੇ ਸ਼ੁਰੂ ਹੋ ਜਾਣਗੀਆਂ। ਤੇ ਇਸ ਤੋਂ ਬਾਅਦ ਜੇ ਗੱਲ ਕਰੀਏ ਦਿੱਲੀ ਦੀ, ਤਾਂ ਦਿੱਲੀ ਦੇ ਵਿੱਚ ਵੀ ਮੌਨਸੂਨ ਹੈ ਜੋ 29 ਅਤੇ 30 ਜੂਨ ਤੱਕ ਪਹੁੰਚ ਜਾਵੇਗਾ ਤੇ ਉਸ ਤੋਂ ਬਾਅਦ ਜਲਦ ਹੀ ਪੰਜਾਬ ਦੇ ਵਿੱਚ ਜੁਲਾਈ ਦੇ ਮਹੀਨੇ ਦੇ ਸ਼ੁਰੂਆਤੀ ਦਿਨਾਂ 'ਚ ਹੀ ਜੋ ਮੀਂਹ ਹੈ, ਮੀਂਹ ਪੈਂਦਾ ਹੋਇਆ ਦਿਖਾਈ ਦੇਵੇਗਾ ਤੇ ਲੋਕਾਂ ਨੂੰ ਤੇਜ਼ ਗਰਮੀ ਤੋਂ ਰਾਹਤ ਹੈ ਜੋ ਜਲਦ ਹੀ ਮਿਲੇਗੀ। ਸੋ ਮੌਨਸੂਨ ਦੇ ਨਾਲ ਵਾਤਾਵਰਣ ਨੂੰ ਥੋੜੀ ਸ਼ਾਂਤੀ ਮਿਲੇਗੀ। ਗਰਮੀ ਦੇ ਕਾਰਨ ਲੋਕ ਇਸ ਵਕਤ ਬੇਹਾਲ ਹੋ ਰਹੇ ਨੇ। ਪੰਜਾਬ ਦੇ ਵਿੱਚ ਕਈ ਇਲਾਕਿਆਂ 'ਚ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ, ਔਰੇਂਜ ਅਲਰਟ ਅਤੇ ਯੈਲੋ ਅਲਰਟ ਵੀ ਸੂਬੇ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਜਾਰੀ ਕੀਤਾ ਗਿਆ ਹੈ। ਸੋ ਮੌਸਮ ਵਿਭਾਗ ਦੀ ਭਵਿੱਖਬਾਣੀ ਦੇ ਅਨੁਸਾਰ ਆਉਣ ਵਾਲੇ ਦਿਨਾਂ 'ਚ ਗਰਮੀ ਹੈ ਜੋ ਕਿ ਰਿਕਾਰਡ ਤੋੜਦੀ ਹੋਈ ਦਿਖਾਈ ਦੇਵੇਗੀ, ਕਿਉਂਕਿ ਜੋ ਬੀਤੇ ਹੀ ਦਿਨ ਜੋ ਪੰਜਾਬ ਦੇ ਵਿੱਚ ਤਾਪਮਾਨ 50 ਡਿਗਰੀ ਤੱਕ ਪਹੁੰਚ ਗਿਆ ਸੀ, ਜਿਸ ਦੇ ਨਾਲ ਲੋਕ ਧੁੱਪ ਦੇ ਨਾਲ ਹੋਣ ਵਾਲੀਆਂ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ। ਸੋ ਤਾਪਮਾਨ ਲਗਾਤਾਰ ਵਧਦਾ ਹੋਇਆ ਦਿਖਾਈ ਦੇ ਰਿਹਾ ਹੈ ਔਰ ਇਸ ਦੇ ਨਾਲ ਨਾਲ ਸੋ ਮੌਨਸੂਨ ਦੀ ਖਬਰ ਦੇ ਨਾਲ ਲੋਕਾਂ ਨੂੰ ਕੁਝ ਰਾਹਤ ਜ਼ਰੂਰ ਮਿਲੇਗੀ, ਕਿਉਂਕਿ ਵੱਧ ਰਹੇ ਤਾਪਮਾਨ ਦੇ ਕਾਰਨ ਲੋਕ ਪਰੇਸ਼ਾਨ ਨੇ। ਘਰਾਂ ਚੋਂ ਬਾਹਰ ਨਿਕਲਣ ਤੋਂ ਪਹਿਲਾਂ ਲੋਕਾਂ ਨੂੰ ਕਈ ਕਈ ਵਾਰ ਸੋਚਣਾ ਪੈ ਰਿਹਾ ਹੈ। ਇਸ ਦੇ ਨਾਲ ਜੇਕਰ ਮੌਨਸੂਨ ਜਲਦੀ ਹੀ ਦਸਤਕ ਦੇ ਦੇਵੇਗਾ ਤਾਂ ਪੰਜਾਬ ਦੇ ਵਿੱਚ ਜੋ ਲੋਕ ਨੇ ਗਰਮੀ ਤੋਂ ਰਾਹਤ ਪਾ ਸਕਣਗੇ। ਲੋਕਾਂ ਦੇ ਨਾਲ ਨਾਲ ਜੀਵ ਜੰਤੂ ਨੇ, ਜੋ ਪਸ਼ੂ ਪੰਛੀ ਨੇ, ਜਿਨ੍ਹਾਂ ਦਾ ਗਰਮੀ ਨਾਲ ਬੇਹਾਲ ਹੋਇਆ ਹੈ, ਸੋ ਉਹਨਾਂ ਨੂੰ ਵੀ ਮੌਨਸੂਨ ਦੇ ਵਿੱਚ ਠੰਡੀਆਂ ਹਵਾਵਾਂ ਦੇ ਵਿੱਚ ਰਾਹਤ ਹੈ ਜ਼ਰੂਰ ਮਿਲੇਗੀ। ਜੇ ਗੱਲ ਕਰੀਏ ਬੀਤੇ ਦਿਨ ਦੀ, ਤਾਂ ਬੀਤੇ ਦਿਨ ਦਿੱਲੀ ਦੇ ਵਿੱਚ ਦਿੱਲੀ NCR ਦੇ ਇਲਾਕਿਆਂ ਦੇ ਵਿੱਚ 50 ਡਿਗਰੀ ਸੈਲਸੀਅਸ ਤੱਕ ਤਾਪਮਾਨ ਹੈ ਜੋ ਪਹੁੰਚ ਗਿਆ ਸੀ। ਸੋ 50 ਤੋਂ 51 ਡਿਗਰੀ ਤਾਪਮਾਨ ਦੇ ਵਿੱਚ ਦਿੱਲੀ 'ਚ ਬਿਨਾਂ ਬੱਦਲਾਂ ਤੋਂ ਬਰਸਾਤ ਵਾਲਾ ਕੰਮ ਹੋ ਗਿਆ। ਸੋ ਕਿਸੇ ਨੂੰ ਵੀ ਉਮੀਦ ਨਹੀਂ ਸੀ ਕਿ ਬਰਸਾਤ ਹੋਵੇਗੀ। ਇੰਨੀ ਕੜਕਦੀ ਧੁੱਪ ਦੇ ਵਿੱਚ ਮੌਸਮ ਇੱਕਦਮ ਬਦਲ ਗਿਆ, ਬੱਦਲ ਛਾ ਗਏ ਤੇ ਬੱਦਲਾਂ ਦੇ ਨਾਲ ਬਰਸਾਤ ਵੀ ਹੋਣ ਲੱਗ ਗਈ। ਸੋ ਮੌਸਮ ਨੇ ਇੱਕ ਵਾਰ ਕਰਵਟ ਜ਼ਰੂਰ ਲਿੱਤੀ ਹੈ ਦਿੱਲੀ ਦੇ ਵਿੱਚ। ਸੋ ਬਿਨਾਂ ਮੌਸਮ ਦੀ ਬਰਸਾਤ ਦੇਖਣ ਨੂੰ ਮਿਲੀ ਆ। ਪੰਜਾਬ ਦੇ ਵਿੱਚ ਵੀ ਕੁਝ ਦਿਨ ਪਹਿਲਾਂ ਇਹੋ ਜਿਹੀ ਦੇਖਣ ਨੂੰ ਮਿਲਿਆ, ਅਚਾਨਕ ਹੀ ਰਾਤ ਦੇ ਵੇਲੇ ਜੋ ਕਿ 9 ਤੋਂ 10 ਵਜੇ ਦੇ ਦਰਮਿਆਨ ਸਮੇਂ ਦਰਮਿਆਨ ਪੰਜਾਬ 'ਚ ਵੀ ਬਾਰਿਸ਼ ਦੇਖਣ ਨੂੰ ਮਿਲੀ ਸੀ। ਲੋਕਾਂ ਨੂੰ ਰਾਹਤ ਤਾਂ ਜ਼ਰੂਰ ਮਿਲਦੀ ਹੈ, ਪਰ ਕੁਝ ਸਮੇਂ ਦੇ ਲਈ। ਇਸ ਦੇ ਕਰਕੇ ਤਾਪਮਾਨ ਹੈ, ਪਰ ਤਾਪਮਾਨ ਵਧਦਾ ਹੀ ਜਾ ਰਿਹਾ ਹੈ। ਪੰਜਾਬ ਦੇ ਵਿੱਚ ਤਾਪਮਾਨ ਹੈ ਜੋ ਮਈ ਦੇ ਮਹੀਨੇ ਦੇ ਵਿੱਚ ਕਈ ਰਿਕਾਰਡ ਤੋੜਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਦੇ ਵਿੱਚ ਖਾਸ ਖਬਰ ਹੈ ਕਿ ਮੌਨਸੂਨ ਹੈ ਜਲਦ ਹੀ ਭਾਰਤ ਦੇ ਵਿੱਚ ਦਸਤਕ ਦੇ ਦੇਵੇਗਾ ਔਰ ਪੰਜਾਬ 'ਚ ਵੀ ਜਲਦ ਹੀ ਪਹੁੰਚ ਜਾਵੇਗਾ, ਜਿਸ ਨਾਲ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੇਗੀ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਇਜਾਜ਼ਤ, ਧੰਨਵਾਦ।